ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਕਰੀਬੀ ਇਲਾਕਿਆਂ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਦਰਜ ਕੀਤਾ ਜਾ ਰਿਹਾ ਹੈ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਕਰੀਬੀ ਪਿੰਡ ਅਜੌਲੀ ਤੋਂ, ਜਿੱਥੇ ਕਿ ਅੱਜ ਤੜਕੇ ਕਰੀਬ ਪੰਜ ਵਜੇ ਇੱਕ ਸਪਲੈਂਡਰ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਮੋਟਰਸਾਈਕਲ ਦੇ ਮਾਲਕ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਸ ਵੱਲੋਂ ਅਜੌਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਣੀ ਪਤਨੀ ਨੂੰ ਐਡਮਿਟ ਕਰਵਾਇਆ ਜਾਂਦਾ ਹੈ ਤੇ ਰਾਤ ਦੇ ਸਮੇਂ ਉਹ ਆਪਣਾ ਮੋਟਰਸਾਈਕਲ ਲੈ ਕੇ ਹਸਪਤਾਲ ਦੇ ਵਿੱਚ ਪਹੁੰਚਦਾ ਹੈ ਤੇ ਕਰੀਬ ਚਾਰ ਵਜੇ ਉਸ ਦਾ ਮੋਟਰਸਾਈਕਲ ਮੌਜੂਦ ਸੀ ਤੇ ਜਦੋਂ ਸੱਤ ਅੱਠ ਵਜੇ ਦੇ ਕਰੀਬ ਉਹ ਆਪਣਾ ਮੋਟਰਸਾਈਕਲ ਵੇਖਦਾ ਹੈ ਤਾਂ ਉਸ ਦਾ ਮੋਟਰਸਾਈਕਲ ਉੱਤੋਂ ਗਾਇਬ ਸੀ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਮੋਟਰਸਾਈਕਲ ਉੱਤੇ ਝੰਡਾ ਲਗਾਏ ਹੋਏ ਦੋ ਵਿਅਕਤੀ ਹਸਪਤਾਲ ਦੇ ਸਾਹਮਣੇ ਰੁਕਦੇ ਹਨ ਤੇ ਕੁਝ ਹੀ ਸਮੇਂ ਦੇ ਵਿੱਚ ਮੋਟਰਸਾਈਕਲ ਨੂੰ ਲੈ ਕੇ ਉੱਥੋਂ ਮੌਕੇ ਉੱਤੋਂ ਰਫੂ ਚੱਕਰ ਹੋ ਜਾਂਦੇ ਹਨ ਤੇ ਇਸ ਸੰਬੰਧੀ ਜਾਣਕਾਰੀ nangal police ਨੂੰ ਦੇ ਦਿੱਤੀ ਗਈ ਹੈ। ਫਿਲਹਾਲ nangal police C C T V footage ਦੇ ਆਧਾਰ ਉੱਤੇ ਅਗਲੀ ਕਾਰਵਾਈ ਕਰ ਰਹੀ ਹੈ। ਉੱਥੇ ਹੀ ਮੋਟਰਸਾਈਕਲ ਦੇ ਮਾਲਕ ਨੇ ਮੰਗ ਕੀਤੀ ਹੈ ਕਿ police ਵੱਲੋਂ ਜਲਦ ਤੋਂ ਜਲਦ ਚੋਰਾਂ ਨੂੰ ਪਕੜ ਕੇ ਉਸ ਦਾ ਮੋਟਰਸਾਈਕਲ ਵਾਪਸ ਕਰਵਾਇਆ ਜਾਵੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਭਰਤਗੜ੍ਹ ਹੈ। ਰਾਤੀ ਅਸੀਂ ਦਸ ਕੁ ਵਜੇ ਅਜੋਲੀ ਆਏ ਸੀ ਲਾਈਫਲਾਈਨ ਹਸਪੀਟਲ ਦੇ ਵਿੱਚ, ਮੇਰੀ ਘਰ ਵਾਲੀ ਦਾਖਲ ਸੀ ਅਤੇ ਅਸੀਂ ਰਾਤੀ ਚਾਰ ਕੁ ਵਜੇ ਮੋਟਰਸਾਈਕਲ ਚੈੱਕ ਚੈੱਕ ਕੀਤਾ, ਉੱਥੇ ਖੜ੍ਹਾ ਤਾ। ਸਵੇਰੇ ਬਾਅਦ ਵਿੱਚ ਚੈੱਕ ਕੀਤਾ ਗਾ, ਉੱਥੇ ਮੋਟਰਸਾਈਕਲ ਖੜ੍ਹਾ ਵਾ ਨਹੀਂ ਤਾਂ ਅਸੀਂ ਕੈਮਰੇ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਗਏ, ਉਹਨਾਂ ਵਿੱਚ ਵਿੱਚ ਵੀ ਕੁਛ ਨਹੀਂ ਸ਼ੋਅ ਹੋ ਰਿਹਾ ਅਤੇ ਦੁਬਾਰੇ ਅਸੀਂ ਹੁਣ nangal ਹਸ ਚੌ ਥਾਣੇ ਵਿੱਚ ਆਪਣੀ ਕੰਪਲੇਂਟ ਲਿਖਾ ਦਿੱਤੀ ਗਈ ਹੈ। ਮੇਰੇ ਮੋਟਰਸਾਈਕਲ ਹੈਗਾ ਸਪਲੈਂਡਰ, ਨੰਬਰ ਹੈਗਾ ਪੀ ਬੀ ਬਾਰਾਂ ਏ ਬੀ ਬਿਆਲੀ ਜ਼ੀਰੋ ਚਾਰ।
police ਵਾਲੇ ਕੀ ਕਹਿੰਦੇ ਆ?
ਉਹ ਕਹਿੰਦੇ ਜੀ ਪਤਾ ਲੱਗਣ 'ਤੇ ਤੁਹਾਨੂੰ ਇਨਫੋਰਮ ਕੀਤਾ ਜਾਊਗਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਚਾਹੁੰਦਾ ਜੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਵੇ ਜੀ ਬਸ।